ਸਤਿ ਸ੍ਰੀ ਅਕਾਲ ਜੀ। ਅੱਜ ਆ ਗਈ Verna ਆਪਣੇ ਕੋਲੇ 2010 ਮਾਡਲ। ਚੱਕੋ, ਸ਼ੁਰੂ ਤੋਂ ਹੌਲੀ ਹੌਲੀ ਦਿਖਾਉਨੇ ਆ। ਗੁਜਰਾਤ ਦਾ ਹੈਗਾ ਨੰਬਰ ਮਿੱਤਰੋ, NOC Punjab ਦਾ ਮਿਲੂਗਾ। NOC ਨਾਲ ਕਾਰ ਦਾ ਆਪਾਂ ਰੇਟ ਸਿਰਫ ਰੱਖਿਆ ਹੈਗਾ 1.5 ਲੱਖ ਰੁਪਇਆ। 1.5 ਲੱਖ ਦੇ ਵਿੱਚ ਓਰੀਜਨਲ ਪੇਂਟ ਤੇ ਅਨਟੱਚ ਕਾਰ ਕਿਤੋਂ ਨਹੀਂ ਤੁਹਾਨੂੰ ਮਿਲਦੀ। ਸ਼ੀਲਡ ਇੰਜਨ ਹੈ, ਪ੍ਰੋਪਰ 20 ਦੀ ਐਵਰੇਜ ਦਿੰਦੀ ਹੈ ਕਾਰ। ਟਾਇਰ ਵਗੈਰਾ ਵਧੀਆ ਪਏ ਨੇ, AC heater ਚੱਲਦਾ ਓਕੇ। ਔਰ ਸਭ ਤੋਂ ਮੇਨ ਚੀਜ਼ ਹੈ ਜਿਹੜੀ, ਉਹ ਇਹ ਹੈ ਵੀ NOC ਵਗੈਰਾ ਆਪਾਂ ਲੈ ਕੇ ਦੇਵਾਂਗੇ। 20-25 ਦਿਨਾਂ ਦੇ ਅੰਦਰ ਇਹਦਾ NOC ਆ ਜਾਂਦਾ ਹੈ। ਔਰ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ 1.5 ਲੱਖ ਵਾਲੀਆਂ ਡੀਜ਼ਲ ਕਾਰਾਂ ਤੇ ਲੋਨ, ਤਾਂ ਮੇਰੇ ਕੋਲੇ ਹੋਰ ਕਾਰਾਂ ਖੜੀਆਂ ਨੇ ਜਿਹੜੀਆਂ ਤੇ ਮੈਂ ਲੋਨ ਕਰਾ ਦੂੰ। ਪੰਜਾਬ ਨੰਬਰ ਗੱਡੀਆਂ ਤੇ ਡੇਢ ਡੇਢ, ਪੌਣੇ ਪੌਣੇ ਦੋ ਵਾਲੀਆਂ ਤੇ ਅਸੀਂ ਲੱਖ ਲੱਖ, ਸਵਾ ਸਵਾ ਲੱਖ ਦਾ ਲੋਨ ਕਰਾ ਦਿੰਨੇ ਆ ਬੈਂਕ ਤੋਂ। ਪਰ ਇਹ ਕਾਰ ਤੁਹਾਨੂੰ ਕੈਸ਼ ਮਿਲਣ ਵਾਲੀ ਹੈ, ਪ੍ਰੋਪਰ 6 ਮਹੀਨਿਆਂ ਦੀ ਲਿਖ ਕੇ ਗਰੰਟੀ ਦੇਵਾਂਗੇ। NRI ਤੇ ਫੌਜੀ ਵੀਰਾਂ ਨੂੰ ਸਾਲ ਦੀ ਗਰੰਟੀ। ਔਰ ਜਿਹੜੀ ਗਰੰਟੀ ਆਪਣੀ ਅਨਕੰਡੀਸ਼ਨਲ ਤੇ ਰਿਟਨ ਹੁੰਦੀ ਹੈ। ਬਾਕੀ ਜੇ ਕੋਈ ਵੀਰ ਦੂਰੋਂ ਹੈ, ਨਹੀਂ ਆ ਸਕਦਾ, ਹੋਮ ਡਿਲੀਵਰੀ ਕਰ ਦਾਂਗੇ ਪੇਮੈਂਟ ਤੋਂ ਬਾਅਦ। ਔਰ ਗੱਡੀ ਦੇ ਚਲਾਈ ਚਲੂਈ ਦੀ ਕੋਈ ਵੀ ਦਿੱਕਤ ਨਹੀਂ, ਬਹੁਤ ਵਧੀਆ, 20 ਪਲੱਸ ਦੀ ਐਵਰੇਜ ਡੀਜ਼ਲ ਤੇ ਦਿੰਦੀ ਹੈ। ਫੋਲੋ ਕਰ ਲਓ, ਸ਼ੇਅਰ ਕਰ ਦਿਓ। Longowal, ਸੰਗਰੂਰ ਜ਼ਿਲ੍ਹਾ।